ਸਾਰੇ ਘਟਾਂ ਜੀ ਅੱਜ ਅਸੀਂ ਜਿਹੜਾ ਘਰੋਂ ਸਕੂਲ ਆਏ ਆ ਜਦੋਂ ਸਕੂਲ ਆ ਕੇ ਵੇਖਿਆ ਤਾਂ ਡੇ ਮਡੇ ਮੀਲ ਜਿਹੜੇ ਵਰਕਰ ਸੀਗੇ ਉਹਨਾਂ ਨੇ ਇਹਨੂੰ ਦੱਸਿਆ ਕਿ ਸਾਰੇ ਦੋ ਕਮਰਿਆਂ ਦੇ ਤਾਲੇ ਟੁੱਟੇ ਆ ਤੇ ਤੁਸੀਂ ਆ ਕੇ ਵੇਖੋ ਇੱਥੇ ਚੋਰੀ ਹੋ ਚੁੱਕੀ ਆ ਵਿੱਚ ਸਿਲੰਡਰ ਹੈ ਨਹੀਂ ਆ ਬਰਤਨ ਹੈ ਨਹੀਂ ਆ ਜੋ ਜੋ ਮੋਟੀਆਂ ਮੋਟੀਆਂ ਚੀਜ਼ਾਂ ਉਹਨਾਂ ਨੂੰ ਨਜ਼ਰ ਆਈਆਂ ਪਰ ਉਹ ਬਾਹਰ ਬਹਿ ਕੇ ਆ ਕੇ ਕਿ ਚਲੋ ਸਾਰਾ ਹੁੰਦੇ ਆ ਅਸੀਂ ਉਹਨਾਂ ਨੂੰ ਦੱਸਦੇ ਆ ਜੇ ਤੁਹਾਨੂੰ ਦੱਸਿਆ ਅਸੀਂ ਮੇਰੇ ਸਹਿਯੋਗੀ ਸਾਥੀ ਅਧਿਆਪਕ ਨਾਲ ਅਸੀਂ ਦੋਵਾਂ ਨੇ ਵੇਖਿਆ ਤੇ ਇਸ ਵਕਾ ਵਿੱਚ ਸਿਲੰਡਰ ਵਿੱਚ ਹੈ ਨਹੀਂ ਸੀਗੇ ਪਰ ਇਹ ਇੱਕ ਸੀਗੀ ਅਡਗੋ ਚੋਰੀ ਹੋ ਗਈ ਬਰਤਨ ਸੀਗੇ ਵੱਡੇ ਪਤੀਲੇ ਕੜਾਈ ਸੀਗੀ ਉਹ ਸਾਰਾ ਕੁਝ ਲੈ ਗਏ ਤੇ ਇੱਕ ਕੁੱਕਰ ਸੀਗਾ ਪਤਾ ਨਹੀਂ ਕੁੱਕਰ ਕਿਸ ਤਰ੍ਹਾਂ ਕੀ ਨਾ ਛੱਡ ਗਏ ਸਾਨੂੰ ਸਮਝ ਨਹੀਂ ਆਈ ਅਸੀਂ ਉੱਪਰੋਂ ਜਾ ਕੇ ਚੁੱਕਿਆ ਜਿੱਧਰੋਂ ਦੀ ਆਏ ਚੋਰ ਉਸ ਪਰਲੀ ਸਾਈਡ ਆ ਸਕੂਲ ਦੀ ਉਧਰੋਂ ਐਂਟਰ ਕੀਤੇ ਆ ਸੀਸੀਟੀਵੀ ਕੈਮਰਾ ਤੇ ਉਹਨਾਂ ਨੇ ਕਪੜਾ ਪਾਇਆ ਵਾ ਤੇ ਬਾਅਦ ਵਿੱਚ ਆਪਣਾ ਜੋ ਘਾਰੇ ਨੂੰ ਜਿਹੜੋ ਕਾਰਨਾਮੇ ਨੂੰ ਇਹਨੂੰ ਅੰਜਾਮ ਦਿੱਤਾ ਵਾ ਪਰ ਇਹ ਬਹੁਤ ਹੀ ਮੰਦਭਾਗੀ ਘਟਨਾ ਵਾ ਜੋ ਕਿ ਇਸ ਸਕੂਲ ਵਿੱਚ ਵਾਪਰੀ ਆ ਪਹਿਲਾਂ ਅੱਜ ਤੋਂ ਪਹਿਲਾਂ ਅਸੀਂ ਜਿੰਨਾ ਚਿਰ ਜਦੋਂ ਦੀ ਮੇਰੀ ਸਰਵਿਸ ਹੋ ਚੁੱਕੀ ਮੈਂ ਕਦੀ ਇਹੋ ਜਿਹੀ ਘਟਨਾ ਨਹੀਂ ਵੇਖੀ ਪਰ ਇਹ ਬਹੁਤ ਹੀ ਮੰਦਪਾਗੀ ਘਟਨਾ ਜੋ ਕਿ ਬੱਚਿਆਂ ਦਾ ਵੀ ਨੁਕਸਾਨ ਕਰਕੇ ਸਕੂਲ ਦਾ ਵੀ ਨੁਕਸਾਨ ਕਰਕੇ ਹਾਂਜੀ ਹਾਂਜੀ ਬੱਚਿਆਂ ਨੇ ਕੋਈ ਮਤਲਬ ਰਾਸ਼ਨ ਜਿਹੜਾ ਖਾਣਾ ਸੀ ਉਹਨੂੰ ਹਣ ਹੁਣ ਥੋੜਾ ਜਿਹਾ ਪ੍ਰਬੰਧ ਕਰਨਾ ਪੈਣਾ ਪਰ ਸਾਰਾ ਚੁੱਲਾ ਠੰਡਾ ਪਿਆ ਵਾ ਤੇ ਬਾਕੀ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆਂ ਕਿ ਜਲਦੀ ਤੋਂ ਜਲਦੀ ਇਹਨਾਂ ਚੋਰਾਂ ਤੇ ਨੱਥ ਪਾਈ ਜਾਏ ਤਾਂ ਜੋ ਇਹੋ ਜੀਆਂ ਘਟਨਾ ਜੜੀਆਂ ਗਾਂ ਤੋਂ ਨਾ ਹੋ ਸਕਣ ਇਹਨਾਂ ਦੇ ਠੱਲ ਪਾਈ ਜਾ ਸਕੇ। ਕੀ ਨਾ? ਸਰ ਵੀ ਕੀ ਗੱਲ ਹੋਈ ਜੀ? ਸਵੇਰੇ ਮੈਂ ਆਈ ਸੀ ਤੇ ਮੈਂ ਸੋਚਿਆ ਵੀ ਮੈਂ ਤਾਲਾ ਖੋਲਣੀ ਆ ਤੇ ਅੱਗੇ ਦਫਤਰੋਂ ਚਾਬੀ ਲੈਣ ਲੱਗੀ ਹੋਇਆ ਕਿ ਮੈਂ ਚਾਬੀ ਲੈ ਕੇ ਆਈ ਤੇ ਤਾਲਾ ਨਾ ਖੁੱਲਾ ਸੀ ਤੇ ਜਿੰਦਰਾ ਵੀ ਖੁੱਲਾ ਸੀ ਜਿੰਦਰਾ ਨਹੀਂ ਲੱਗਾ ਸੀ ਤੇ ਮੈਂ ਨਾਲ ਨੂੰ ਸਾਨੂੰ ਫੋਨ ਕੀਤਾ ਸੀ ਖੁਫ ਸੱਜੀ ਹੁਣ ਹੋ ਚੁੱਕਿਆ। ਤੇ ਕੰਦੇ ਕੋਈ ਨਹੀਂ ਬੰਦ ਆ ਰਿਹਾ ਤੇ ਫਿਰ ਮੈਂ ਸੱਜੂ ਨੇ ਆ ਗਏ ਸੱਜੂ ਵੀ ਲੁਣਾ ਵੀ ਤੇ ਬਰਤਨਾਂ ਦੀ ਚੋਰੀ ਹੋ ਗਈ ਆ ਤੇ ਸੱਜੂ ਫਿਰ ਆ ਕੇ ਦੇਖਿਆ ਕਿ ਵਾਕਈ ਬਰਤਨ ਹਾਇ ਇਕ ਬੋਇਆ ਤੁਹਾਨੂੰ ਪੀ ਤੇਨ ਪਤੀਲੇ ਲੈ ਗਏ ਨਾ ਜ਼ੀਲਾ ਲੈ ਗਏ ਇੱਕ ਲੈ ਕੇ ਟੱਪ ਲੈ ਗਏ ਨਾ ਦੋ ਸੰਡਰ ਲੈ ਗਏ ਨਾ ਪੱਟੀ ਲੈ ਗਏ ਚੁਕੇ ਸਭ ਕੀ ਅੱਜ ਤੇ ਵਾਸ਼ਿੰਗ ਜਗਰਾਂ ਬੱਚਿਆਂ ਨੂੰ ਕਿੱਦਾਂ ਰੋਟੀ ਭਾਜੀ ਹੋਊਗੀ ਅੱਜ ਬਹੁਤ ਮੁਸ਼ਕਲ ਆਜੀ ਅੱਜ ਹਾਂਜੀ ਮੰਗਤੀ ਕਰਦੇ ਹਾਂਜੀ ਮੰਗਾ ਸਾਡੇ ਵੀ ਇਹ ਹਾਂ ਦਾ ਸਮਾਨ ਹੁਣ ਬਸ ਮਿਲ ਜੇਵੇ